ਲੁਧਿਆਣੇ ਵਿੱਚ ਐਵਰਕਿੰਗ ਵੱਲੋਂ ਐਵਰਕਿੰਗ ਫਰੈਂਡਸ਼ਿਪ ਕੱਪ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਦੋ ਟੀਮਾਂ ਵੱਲੋਂ ਭਾਗ ਲਿੱਤਾ ਗਿਆ ਅਤੇ ਇਹ ਟੂਰਨਾਮੈਂਟ ਬੱਚਿਆਂ ਦੇ ਕ੍ਰਿਕਟ ਦੇ ਵਿਕਾਸ ਲਈ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਬੱਚੇ ਅੱਗੇ ਜਾ ਕੇ ਵੱਡੇ ਪੱਧਰ ਤੇ ਟੀਮਾਂ ਨਾਲ ਖੇਡ ਸਕਣ। ਇਸ ਦੌਰਾਨ ਐਵਰਕਿੰਗ ਦੇ ਮੈਂਬਰ ਵੱਲੋਂ ਕਿਹਾ ਗਿਆ ਕਿ ਇਹ ਉਪਰਾਲਾ ਬੱਚਿਆਂ ਲਈ ਕਰਵਾਇਆ ਜਾ ਰਿਹਾ ਹੈ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬੱਚੇ ਮੋਬਾਈਲਾਂ ਨਾਲ ਹੀ ਲੱਗੇ ਰਹਿੰਦੇ ਹਨ ਤੇ ਉਸ ਨੂੰ ਹੀ ਦੇਖਦੇ ਹੋਏ ਇਹ ਉਪਰਾਲਾ ਕਰਵਾਇਆ ਜਾ ਰਿਹਾ ਹੈ ਕਿ ਬੱਚੇ ਮੋਬਾਈਲਾਂ ਨੂੰ ਛੱਡ ਕੇ ਮੈਦਾਨਾਂ ਵਿੱਚ ਆ ਕੇ ਆਪਣਾ ਸਰੀਰਕ ਅਤੇ ਮਾਨਸਿਕ ਵਿਕਾਸ ਕਰ ਸਕਣ ਅਤੇ ਨਸ਼ਿਆਂ ਤੋਂ ਦੂਰ ਰਹਿ ਸਕਣ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਮੈਂਬਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਸੰਬੰਧੀ ਹੋਰ ਕੀ ਗੱਲਬਾਤ ਕੀਤੀ ਗਈ।
ਸਤਿ ਸ਼੍ਰੀ ਅਕਾਲ ਸਰ।
ਸਰ, ਪਹਿਲਾਂ ਸ਼ੁਭ ਨਾਮ?
ਸਰ, ਮੇਰਾ ਨਾਮ ਅਮਨਦੀਪ ਸਿੰਘ।
ਜੀ।
ਐਵਰਕਿੰਗ ਵੱਲੋਂ, MD of ਐਵਰਕਿੰਗ, ਸਾਡੇ ਵੱਲੋਂ ਹੀ ਸਪਾਂਸਰ ਕੀਤਾ ਗਿਆ ਸਾਰਾ ਟੂਰਨਾਮੈਂਟ। ਤੇ ਮੈਂ thanks ਕਰਦਾ ਰੋਬਿਨ ਸਰ ਦਾ ਔਰ thanks ਕਰਦਾ ਨਿਆਜ਼ ਸਰ ਦਾ, ਜਿਹੜੇ ਬੰਬੇ ਤੋਂ ਕ੍ਰਿਕਟ ਕੋਚ ਨੇ। ਇਹਨਾਂ ਦੀ ਟੀਮ ਨਾਲ ਮੈਚ ਨੇ। ਇਹਨਾਂ ਨੂੰ ਅਸੀਂ ਸਪਾਂਸਰ ਭੇਜਿਆ ਸੀਗਾ ਤੇ ਇਹਨਾਂ ਨੂੰ ਮਤਲਬ ਬੁਲਾਇਆ ਸੀਗਾ ਤੇ ਇਹਨਾਂ ਨੇ ਸਾਡਾ ਐਕਸੈਪਟ ਕੀਤਾ। ਇੱਥੇ ਆਏ ਹੈ, ਬੱਚੇ ਆਏ ਨੇ।
ਕਿੰਨੇ ਦਿਨ ਦਾ ਟੂਰਨਾਮੈਂਟ ਸਰ?
ਇਹ ਸਰ 6 ਡੇਜ਼ ਦਾ।
ਜੀ, ਤੇ ਯੂਥ ਨੂੰ ਕੀ ਮੈਸੇਜ ਦੇਣਾ ਚਾਹਾਂਗੇ?
ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ, ਪੇਰੈਂਟਸ ਨੂੰ ਵੀ ਇਹੀ ਕਹਿੰਦੇ ਵੀ ਆਪਣੇ ਬੱਚਿਆਂ ਨੂੰ ਕ੍ਰਿਕਟ ਵਿੱਚ ਜਾਂ ਹੋਰ ਸਪੋਰਟਸ ਵਿੱਚ ਪਾਓ ਤਾਂ ਕਿ ਬੱਚਾ ਆਪਣਾ ਬਿਜ਼ੀ ਰਹੇ, ਵੀ ਨਸ਼ੇ ਵੱਲ ਨਾ ਜਾਵੇ। ਅੱਜ ਕੱਲ੍ਹ ਦਾ ਯੂਥ ਸਾਰਾ ਮੋਬਾਈਲਾਂ 'ਤੇ ਹੈ।
ਜੀ ਬਿਲਕੁਲ।
ਮੋਬਾਈਲਾਂ ਤੋਂ ਥੋੜ੍ਹਾ ਜਿਹਾ ਫੁਰਸਤ ਮਿਲੇ ਤੇ ਸਪੋਰਟਸ ਵੱਲ ਆਵੇ ਬੱਚਾ।
ਤੇ ਤੁਹਾਡੇ ਵੱਲੋਂ ਇਦਾਂ ਹੀ ਸਪੋਰਟ ਚੱਲਦੀ ਰਹੇਗੀ?
ਬਿਲਕੁਲ ਸਰ, ਮੈਂ ਕਰਦਾ ਰਹਿੰਦਾ, ਮੈਂ ਆਲਰੇਡੀ ਸਪਾਂਸਰ ਕਰਦਾ ਰਹਿੰਦਾ।
ਜਿਹੜੇ ਖਿਡਾਰੀ ਆ।
ਕਾਫੀ ਸਾਰੇ ਸਾਡੇ ਸਪਾਂਸਰ ਹੈ, ਫੈਸ਼ਨ ਸ਼ੋਅ ਬੱਚਿਆਂ ਦੇ ਹੁੰਦੇ ਹੈ, ਕ੍ਰਿਕਟ ਦੇ ਹੁੰਦੇ, ਧਾਰਮਿਕ ਸਮਾਗਮ ਵਗੈਰਾ ਹੁੰਦੇ, ਉੱਥੇ ਸਾਡੀ ਟੀਮ ਐਵਰਕਿੰਗ ਕਰਦੀ ਰਹਿੰਦੀ ਸਪਾਂਸਰ।
ਜੀ ਸਰ, ਪਹਿਲਾਂ ਸ਼ੁਭ ਨਾਮ?
ਮੇਰਾ ਨਾਮ ਰੋਬਿਨ ਲੋਰੈਂਸ ਹੈ।
ਜੀ ਸਰ।
ਮੈਂ ਸਟਾਰ ਸਟ੍ਰਾਈਕਰ ਕ੍ਰਿਕਟ ਅਰੀਨਾ ਦਾ ਹੈੱਡ ਕੋਚ ਹਾਂ।
ਜੀ ਸਰ।
ਤੇ ਐਵਰ ਕਿੰਗ ਫਰੈਂਡਸ਼ਿਪ ਕੱਪ ਕਰਾਇਆ ਜਾ ਰਿਹਾ ਹੈ, ਜੋ ਕਿ ਐਵਰ ਕਿੰਗ ਵੱਲੋਂ ਸਪਾਂਸਰ ਹੈ। ਇਹਦੇ ਵਿੱਚ ਦੋ ਟੀਮਾਂ ਪਾਰਟੀਸਪੇਟ ਕਰ ਰਹੀਆਂ ਨੇ। ਇੱਕ ਟੀਮ ludhiana ਪੰਜਾਬ ਦੀ ਹੈ, ਇੱਕ ਟੀਮ ਹੈਗੀ ਐਲਾਈਟ ਕ੍ਰਿਕਟ ਕਲੱਬ ਬੰਬੇ, ਜੋ MCA panel ਦਾ ਕਲੱਬ ਹੈਗਾ। ਤੇ ਬੱਚਿਆਂ ਦੀ ਬੈਟਰਮੈਂਟ ਲਈ ਟੂਰਨਾਮੈਂਟ ਕਰਾਇਆ ਜਾ ਰਿਹਾ, ਕਿਉਂਕਿ ਬੱਚਿਆਂ ਨੂੰ ਹੈਲਦੀ ਇਨਵਾਇਰਨਮੈਂਟ ਮਿਲਿਆ ਜਾਏ, ਅਦਰ ਸਟੇਟ ਨੈਸ਼ਨਲ ਦੇ ਪਲੇਅਰਾਂ ਨਾਲ ਬੱਚੇ ਖੇਲਣ ਤੇ ਬੱਚੇ ਇੰਡੀਆ ਖੇਲਣ, IPL ਖੇਲਣ, ਰਣਜੀ ਟਰੋਫੀ ਖੇਲਣ, ਆਪਣੇ ਆਪਣੇ ਸਟੇਟਸ ਨੂੰ ਰਿਪਰੈਜ਼ੈਂਟ ਕਰਨ। ਮੈਂ ਐਵਰ ਕਿੰਗ ਦਾ ਮਿਸਟਰ ਅਮਨ ਦੰਗ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਟੂਰਨਾਮੈਂਟ ਔਰਗਨਾਈਜ਼ ਕਰਨ 'ਚ ਸਾਡੀ ਬਹੁਤ ਹੈਲਪ ਕੀਤੀ। ਸਾਡੇ ਟਾਈਟਲ ਸਪੋਂਸਰ ਨੇ। ਜਿੱਦਾਂ ਕਿ ਮੈਨ ਆਫ the series ਹੈ, ਜੋ ਪਲੇਅਰ ਬਣੇਗਾ ਉਸ ਨੂੰ ਹੋਮ ਥੀਏਟਰ ਐਵਰ ਕਿੰਗ ਦਾ ਦਿੱਤਾ ਜਾਏਗਾ। ਤੇ ਉਸ ਤੋਂ ਬਾਅਦ ਹੋਰ ਵੀ ਕਈ ਪ੍ਰਾਈਜ਼ਿਜ਼ ਨੇ ਦਿੱਤੇ ਜਾਣਗੇ। ਤੇ ਬੱਚਿਆਂ ਦੀ ਬੈਟਰਮੈਂਟ ਲਈ ਬਹੁਤ ਅੱਛਾ ਪਲੇਟਫਾਰਮ ਹੈ। ਇਹ 6 ਦਿਨ ਦਾ ਟੂਰਨਾਮੈਂਟ ਹੈ। ਇਸ ਵਿੱਚ 5 ਵਨਡੇ ਔਰ ਇੱਕ T20 night ਕਰਵਾਇਆ ਜਾਏਗਾ।
ਜੀ, ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਨਸ਼ੇ ਦੇ ਪ੍ਰਤੀ, ਜਿਵੇਂ ਬੱਚੇ ਅੱਜ ਦੀ ਡੇਟ 'ਚ ਜ਼ਿਆਦਾ ਜਾ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਆਪਣਾ ਜਿਹੜਾ ਫੋਕਸ ਹੈਗਾ, ਯੰਗ ਯੂਥ ਹੈਗਾ, ਕਿ ਆਪਣਾ ਫੋਕਸ ਰਾਈਟ ਰੱਖਣ, ਕ੍ਰਿਕਟ ਵੱਲ ਜਾਣ ਜਾਂ ਹੋਰ ਵੀ ਕਿਸੇ ਸਪੋਰਟਸ ਦੇ ਵਿੱਚ ਜਾਣ, ਕਿਉਂਕਿ ਜਿਹੜਾ ਆਪਾਂ ਪੰਜਾਬ ਦੇ ਵਿੱਚੋਂ ਕਈ ਪਲੇਅਰਸ ਦੇ ਸਕੀਏ, ਸਪੋਰਟਸਮੈਨ ਦੇ ਸਕੀਏ। ਜਿੱਦਾਂ ਹਰਿਆਣਾ ਤੋਂ ਬਹੁਤ ਸਪੋਰਟਸਮੈਨ ਆਉਂਦੇ ਆ, ਹਰ ਸਾਲ ਮੈਡਲਸ ਵੀ ਲੈ ਕੇ ਆਉਂਦੇ ਨੇ ਜਾਂ ਰਿਪਰੈਜ਼ੈਂਟ ਆਪਣੇ ਪੰਜਾਬ 'ਚੋਂ ਚੀਜ਼ਾਂ ਘੱਟ ਨੇ। ਮੈਂ ਇਹੀ ਚਾਹੂੰਗਾ ਸਾਰੇ ਪੰਜਾਬ ਨੂੰ ਕਿ ਸਾਰੇ ਅਵੇਅਰ ਹੋ ਜਾਣ ਇਹ ਮੇਰੀ ਰਿਕੁਐਸਟ ਹੈ।
सर, मुंबई से।
जी सर, क्या शुभ नाम?
नियाज वारसी।
जी सर, क्या मैच के सीजर कैसा है?
एमसीए पैनल से कोचेस लेवल 1। रॉबिन भाई ने इनवाइट किया था, स्पेशली यहाँ के यूथ जनरेशन को इंक्रीज करने के लिए कि बाहर से टीमें आती हैं, उनको बेनिफिट्स क्या है। तो मेरा टारगेट ये है कि ऑल इंडिया से एक न्यू जनरेशन से, हर एक स्टेट से, हर एक गांव से एक दो प्लेयर ऐसे निकले जो आईपीएल और इंडिया के लिए रिप्रेजेंट करें। वो टारगेट के लिए मैं पूरे इंडिया के टूर्स वगैरह जो करता हूँ। स्पेशली रॉबिन भाई ने मुझे कॉल किया था कि आप आओ, यहाँ के जो यूथ जनरेशन है वो थोड़े से <clears throat> गलत रास्ते पे जा रहे हैं, उनको राइट ट्रैक पे लेके आना है, तो यहाँ खेलेंगे। ठीक है।
ਠੀਕ ਹੈ ਜੀ।
ਅਸੀਸ ਡੰਗ।
ਜੀ, ਕੀ ਕਹਿਣਾ ਚਾਹੋਗੇ ਜਿਹੜੇ ਟੀਮ ਮੈਚ ਕਰਾ ਰਹੀ ਹੈ?
ਬਹੁਤ ਵਧੀਆ ਕਿ ਸਾਰਿਆਂ ਨੂੰ ਮੌਕਾ ਮਿਲ ਰਿਹਾ ਖੇਡਣ ਦਾ। ਇੱਦਾਂ ਦੇ ਟੂਰਨਾਮੈਂਟ ਹੁੰਦੇ ਰਹਿਣੇ ਚਾਹੀਦੇ ਆ ਕਿ ਸਾਰੇ ਹੋਰ ਬੱਚੇ ਆਉਣ ਖੇਡਣ, ਬਸ।